ਬਲਾਕ ਰੁੜਕਾ ਕਲਾਂ ਦੇ 15 ਜ਼ੋਨ 'ਚ ਹੋ ਰਹੀਆਂ ਬਲਾਕ ਸਮਿਤੀ ਦੀਆਂ ਚੋਣਾਂ 'ਚ 56 ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਟਰਨਿੰਗ ਅਫਸਰ ਹਜ਼ਾਰ ਰਣਵੀਰ ਸਿੰਘ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਵੱਲੋਂ 14 ਉਮੀਦਵਾਰਾਂ ਨੇ ਪੇਪਰ ਦਾਖਲ ਕੀਤੇ ਹਨ। ਕਾਂਗਰਸ ਵੱਲੋਂ 11, ਬਸਪਾ ਵੱਲੋਂ 11, ਅਕਾਲੀ ਦਲ ਵੱਲੋਂ 9, ਭਾਜਪਾ ਵੱਲੋਂ 1, ਆਜ਼ਾਦ ਤੌਰ ਤੇ 9 ਉਮੀਦਵਾਰਾਂ ਵੱਲੋਂ ਪੇਪਰ ਦਾਖਲ ਕਰਵਾਏ ਗਏ ਹਨ। ਉਨ੍ਹਾਂ ਕਿਹਾ ਕਿ 5 ਦਸੰਬਰ ਨੂੰ ਪੇਪਰਾਂ ਦੀ ਪੜਤਾਲ ਹੋਵੇਗੀ, 6 ਨੂੰ ਪੇਪਰ ਵਾਪਸ ਲਏ ਜਾਣਗੇ।
ਸਰ, ਬਲਾਕ ਰੁੜਕਾ ਦੇ ਵਿੱਚ ਸਰ 15 ਸੀਟਾਂ ਤੇ ਹੋਣੇ ਆ ਜੀ ਐਲਾਨ ਤੇ ਟੋਟਲ 56 ਕੈਂਡੀਡੇਟ ਸਾਡੇ ਕੋਲ ਸਬਮਿਟ ਹੋਏ ਨੇ ਜਿਸ ਲਾਸਟ ਡੇਟ, ਜਿਹਦੇ ਵਿੱਚੋਂ ਕਾਂਗਰਸ ਦੇ 11 ਜੀ, ਬਹੁਜਨ ਸਮਾਜ ਪਾਰਟੀ ਦੇ 11 ਜੀ, ਅਕਾਲੀ ਦਲ ਤੋਂ 9, ਆਮ ਆਦਮੀ ਪਾਰਟੀ ਤੋਂ 14 ਤੇ ਬੀਜੇਪੀ ਤੋਂ 1 ਜੀ ਤੇ ਆਜ਼ਾਦ 10 ਕੈਂਡੀਡੇਟਾਂ ਨੇ ਸਾਡੇ ਕੋਲ ਫਾਰਮ ਨੋਮੀਨੇਸ਼ਨ ਅੱਜ ਭਰਾਈਆਂ ਜੀ।
ਸਰ, ਇਹਦੀ ਸਕਰੂਟਨੀ ਕਦੋਂ
ਇਹਦੀ ਸਕਰੂਟਨੀ ਕੱਲ ਹੋਏਗੀ ਜੀ 5 ਤਰੀਕ ਨੂੰ ਤੇ ਜਿਹੜੀ ਪੇਪਰ ਵਾਪਸ ਲੈਣ ਦੀ ਤਰੀਕ ਹੈਗੀ ਆ, ਉਹ 11 ਵਜੇ ਤੋਂ ਲੈ ਕੇ 3 ਵਜੇ ਤੱਕ ਸ਼ਾਮ ਦੇ ਹੋਏਗੀ ਤੇ ਮਿਤੀ ਰਹੂਗੀ ਉਹ 6 ਤਰੀਕ ਜੀ।
ਤੇ ਸਿਬਲ ਵੀ ਨਾਲੇ ਅਲਾਟ ਹੋਊਗਾ ਜੀ?
ਸਿਬਲ ਦੇਖੋ ਸਰ, ਜੇ ਸਾਨੂੰ ਜਦੇ ਅਲਾਟ ਕਰਨੇ, ਅਸੀਂ ਉਸੇ ਵੇਲੇ ਉਹਨਾਂ ਨੂੰ ਬੁਲਾ ਲਾਂਗੇ। ਜਿਹੜੇ ਸਟੇਟ ਪਾਰਟੀ ਦੇ ਕੈਂਡੀਡੇਟ ਆ, ਉਹਨਾਂ ਨੇ ਤਾਂ ਉਹਨਾਂ ਦੇ ਉਹ ਨਿਸ਼ਾਨਾ ਪਰ ਹੀ ਲੜਨਾ ਜੀ। ਜਿਹੜੇ ਸਾਡੇ ਕੋਲ 10 ਆਏ ਨੇ ਜੀ, ਅਸੀਂ ਇਹਨਾਂ ਨੂੰ ਅਲਾਟ ਕਰਾਂਗੇ ਜੀ, ਇਹਨਾਂ ਨੂੰ ਫਿਰ ਮੌਕੇ ਤੇ ਬੁਲਾ ਲਾਂਗੇ ਜੀ ਉਸੇ ਵੇਲੇ।
ਸਰ, ਥੋੜਾ ਮਾਹੌਲ ਵੀ ਬਾਹਰ ਗਰਮਾਇਆ ਸੀਗਾ ਜੀ, ਉਹ ਕੀ ਮਾਮਲਾ ਹੈ?
ਮਾਹੌਲ ਸਰ, ਅਸੀਂ ਤਾਂ ਅੰਦਰ ਸੀਗੇ, ਬਾਹਰ ਕੋਈ ਸਿਕਿਉਰਿਟੀ ਨੂੰ ਲੈ ਕੇ ਪਰਪਸ ਦੇ ਵਿੱਚ ਕਿਸੇ ਨੇ ਕੋਈ ਫਾਈਲ ਉੱਪਰ ਨੂੰ ਫੜਾਈ, ਇਦਾਂ ਦਾ ਕੋਈ ਇਸ਼ੂ ਸਾਡੇ ਨੋਟਿਸ ਵਿੱਚ ਆਇਆ, ਪਰ ਜ਼ਿਆਦਾ ਉਹ ਸਿਕਿਉਰਿਟੀ ਨੂੰ ਹੀ ਪਤਾ ਹੈ ਜੀ, ਉਹ ਸਿਕਿਉਰਿਟੀ ਉਹਦੇ ਬਾਰੇ ਦੱਸ ਸਕਦੀ ਹੈ ਜੀ।
Thank you.